ਅੰਮ੍ਰਿਤਸਰ ਦੇ ਹਲਕਾ ਟਾਰੀ ਅਧੀਨ ਆਉਂਦੇ ਕਸਬਾ ਲੋਪੋਕੇ ਦੀ ਰਹਿਣ ਵਾਲੀ ਕਬਲਜੀਤ ਕੌਰ ਪੁੱਤਰੀ ਗੁਰਨਾਮ ਸਿੰਘ ਨੇ ਇਨਸਾਫ ਦੀ ਗੁਹਾਰ ਲਾਉਂਦੇ ਹੈ ਕਿ ਆਹ ਕਿ ਉਸ ਨੇ ਐਸਐਸਪੀ ਦਿਹਾਤੀ ਅੰਮ੍ਰਿਤਸਰ ਡੀਆਈਜੀ ਬਾਰਡ ਰੇਨ ਦੀ ਐਸਪੀ ਟਾਰੀ ਸਮੇਤ ਹੋਰਨਾਂ ਉੱਚ ਅਧਿਕਾਰੀਆਂ ਨੂੰ ਲਿਖਤੀ ਦਰਖਾਸਤਾਂ ਕਾਪੀਆਂ ਭੇਜਦਿਆਂ ਆਪਣੇ ਨਾਲ ਹੋਰੀ ਬੇਇਨਸਾਫੀ ਖਿਲਾਫ ਇਨਸਾਫ ਦੀ ਗੁਹਾਰ ਲਗਾਈ ਹੈ ਇਸ ਸਬੰਧੀ ਦੋਸ਼ ਲਗਾਉਂਦਿਆਂ ਕਬਲਜੀਤ ਕੌਰ ਨੇ ਦੱਸਿਆ ਕਿ 2013 ਵਿੱਚ ਉਸ ਦਾ ਵਿਆਹ ਰਾਕੇ ਸਿੰਘ ਵਾਸੀ ਰਾਜਾ ਸੰਸੀ ਨਾਲ ਹੋਇਆ ਸੀ ਪਰ ਮੇਰਾ ਸਹੁਰਾ ਪਰਿਵਾਰ ਮੈਨੂੰ ਆਣੇ-ਬਹਾਨੇ ਤੰਗ ਪਰੇਸ਼ਾਨ ਕਰਨ ਲੱਗਾ ਤੇ ਮੇਰੀ ਮਾਰ ਕੁਟਾਈ ਕਰਕੇ ਦਾਸ ਦੀ ਮੰਗ ਕੀਤੀ ਅਖੀਰ ਮੈਂ ਆਪਣੇ ਛੋਟੇ ਬੇਟੇ ਨਾਲ 35 2020 ਨੂੰ ਆਪਣੇ ਪੇਕੇ ਘਰ ਚਲੀ ਗਈ ਦੂਸਰਾ ਬੇਟਾ ਮੇਰੇ ਸਹੁਰੇ ਪਰਿਵਾਰ ਨੇ ਰੱਖ ਲਿਆ ਜਿਸ ਦਾ ਕੇਸ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੈ ਮੇਰਾ ਨਾਮ ਕਬਲਜੀਤ ਕੌਰ ਹੈ ਪਿੰਡ ਲੋਪਕੇ ਤੇ ਰਹਿਣ ਵਾਲੀ ਮੈਂ ਮੇਰੇ ਸਾਰੇ ਰਣਾਵਾੜਾ ਰਹਾਸੀ ਪਤੀ ਦਾ ਨਾਮ ਕੇ ਸਿੰਘ ਉਹਨਾਂ ਨੇ ਦੂਸਰੀ ਸ਼ਾਦੀ ਕਰ ਲਈ ਸਾਨੂੰ ਕਿਸੇ ਦਾ ਤਲਾਕ ਮਿਲੀ ਸੀ ਇਹ ਦੂਸਰੀ ਮੈਜ ਕਰਵਾ ਰਹੇ ਹਨ ਉਹਨਾਂ ਦਾ ਪਿਛਾ ਕੀਤਾ ਪਹਿਲਾਂ ਵੀ ਪੁਲਿਸ ਹਬ ਗੁਰਦੁਆਰੇ ਗਏ ਫਿਰ ਉਸ ਤੋਂ ਬਾਅਦ ਸਾਹਮਣੇ ਹੋਟਲ ਵਿੱਚ ਗਏ ਉੱਥੇ ਕਾਰਵਿਆਰ ਕੀਤੇ ਇਹਨਾਂ ਨੇ ਉਸ ਤੋਂ ਬਾਅਦ ਵਿੱਚ ਇਹ ਰਾਇਸਾਸੀ ਤੇ ਰਹਿਣ ਵਾਲੇ ਉਧਰ ਨਹੀਂ ਗਏ ਇਹ ਗੁਰੂ ਕਾ ਬਾਗ ਗੁਰਦੁਆਰੇ ਗਏ ਉੱਥੋਂ ਇਹਨਾਂ ਨੂੰ ਇਹੀ ਅਸੀਂ ਪੁੱਛਿਆ ਵੀ ਤੁਸੀਂ ਮੇਰੇ ਨਾਲ ਬਿਨਾ ਤਲਾਕ ਲਏ ਹੋਏ ਤੁਸੀਂ ਦੂਸਰੀ ਮੈਰਿਜ ਕਿਸ ਤਰ੍ਹਾਂ ਕਰਵਾ ਸਕਦੇ ਮੇਰੇ ਵਿਆਹ ਨੂੰ 10 ਸਾਲ ਹੋ ਚੁੱਕੇ ਨੇ ਦੋ ਬੇਟੇ ਨੇ ਮੇਰੇ ਵੱਡੇ ਬੇਟੇ ਦਾ ਨਾਮ ਨਿਸ਼ਾਨ ਸਿੰਘ ਛੋਟੇ ਦਾ ਸਾਹਿਬ ਸਿੰਘ ਵੱਡਾ ਬੇਟਾ ਮੇਰਾ 8 ਸਾਲ ਦਾ ਛੋਟਾ ਬੇਟਾ ਮੇਰਾ 7 ਸਾਲ ਦਾ ਹੁਣ ਦੋ ਬੇਟੇ ਨੇ ਮੇਰੇ ਮੇਰੀ ਜ਼ਿੰਦਗੀ ਇਹ ਤਾਂ ਇਹਨਾਂ ਨੇ ਖਰਾਬ ਕੀਤੀ ਹੈ ਹੁਣ ਵੇਖੋ ਮੈਨੂੰ ਇਹਨਾਂ ਤੋਂ ਇਨਸਾਫ ਮਿਲਣਾ ਚਾਹੀਦਾ ਬਹੁਤ ਮੇਰੇ ਨਾਲ ਧੱਕਾ ਹੁੰਦਾ ਪਿਆ ਮੇਰੇ ਨਾਲ ਇੰਨੀ ਮਾਰ ਕਟਾਈ ਘਰ ਵਿੱਚ ਵੀ ਕਰਦੇ ਸੀ ਇਹਨਾਂ ਨੇ ਧੱਕੇਸ਼ਾਹੀ ਕਰਦੇ ਪਏ ਸੀ ਹੁਣ ਮੈਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ ਮੇਰਾ ਤਲਾਕ ਲਏ ਹੋਏ ਇਹਨਾਂ ਨੇ ਦੂਸਰੀ ਮੈਰਿਜ ਕਰਵਾ ਲਈ ਹੈ ਕੋਰਟ ਵਿੱਚ ਵੀ ਕੇਸ ਚੱਲਦੇ ਪਏ ਨੇ ਕੇਸ ਪੈਂਡਿੰਗ ਨੇ ਅਜੇ ਕੋਈ ਤਲਾਕ ਨਹੀਂ ਦਿੱਤਾ ਹੋਇਆ ਤੇ ਇਹਨਾਂ ਨੇ ਦੂਸਰੀ ਮੈਰਿਜ ਕਰਵਾਈ ਹੈ ਕਿਉਂ ਜਿੱਤੇ ਰਹੇ ਇੱਕ ਬੇਟਾ ਮੇਰਾ ਉਹਨਾਂ ਨੇ ਖੋਇਆ ਹੈ ਤੇ ਇੱਕ ਬੇਟਾ ਮੇਰੇ ਕੋਲ ਹੈ ਛੋਟਾ ਮੈਂ ਲੋਪੋਕੇ ਰਹਿ ਰਹੀ ਹਾਂ ਮੈਨੂੰ 4 ਸਾਲ ਹੋ ਗਏ ਇੱਥੇ ਰਹਿੰਦੀ ਨੂੰ ਮੈਂ ਇਹੀ ਮੰਗ ਕਰਦੀ ਆ ਮੈਨੂੰ ਇਹਨਾਂ ਦਾ ਇਨਸਾਫ ਦਵਾਇਆ ਜਾਵੇ ਮੇਰੇ ਹੱਕ ਦੁਲਾਏ ਜਾਣ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਕਈ ਕਿੰਨੇ ਧਾਵਾਂ ਤੇ ਇਤਨਾ ਇਦਰਾਕਾਸ਼ਾ ਦਿੱਤੀਆਂ ਆਂ ਨੇ ਕੋਰਟ ਕੇਸ ਵੀ ਚੱਲਦੇ ਪਏ ਨੇ ਇਹਨਾਂ ਨੂੰ ਤਾਂ ਮੈਨੂੰ ਇਨਸਾਫ ਦਿਵਾਇਆ ਜਾਵੇ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ ਆਪਣਾ ਤੇ ਆਪਣਾ ਬਲੈਡ ਦਾ ਨਾਮ। ਮੇਰਾ ਨਾਮ ਮਲਕੀਸ਼ ਸਿੰਘ ਹੈ ਜੀ। ਪਿੰਡ ਮੇਰਾ ਲੁੱਪੋਗੀ ਹੈ ਜੀ। ਮੇਰੀ ਭੈਣ ਦਾ ਵਿਆਹ ਆਈ ਰਕੇਸ਼ ਸਿੰਘ ਦਾ ਜੋ ਰਸਾਂ ਸੀ ਵਿਆਹ ਹੀ ਹੋਈ। ਰਕੇਸ਼ ਸਿੰਘ ਦਾ son of ਅਜੀਤ ਸਿੰਘ ਇਹ ਉਹਨਾਂ ਦਾ 10 ਸਾਲ ਹੋ ਗਏ ਨੇ ਵਿਆਹ ਨੂੰ। ਦੋ ਬੇਟੇ ਜੋ ਉਹਨਾਂ ਕੋਲੇ। ਇੱਕ ਬੇਟਾ ਉਹਨਾਂ ਕੋਲੇ ਹੈ ਤੇ ਇੱਕ ਬੇਟਾ ਮੇਰੀ ਭੈਣ ਦੇ ਕੋਲੇ ਹੈ। ਉਹਨਾਂ ਜਿਹਦੇ ਕੇਸ ਵੀ ਮੱਲੇ ਚੱਲਦੇ ਪਏ ਨੇ। ਉਸ ਤੋਂ ਅਲਾਵਾ ਇਹਨਾਂ ਤਲਾਕ ਲੈੇ ਤੋਂ ਬਿਨਾ ਜਿਹੜਾ ਵਾ ਵੀ ਦੂਜਾ ਵਿਆਹ ਕਰਵਾ ਲਿਆ ਆ ਤੇ ਉਹਦੀ ਸਾਨੂੰ ਮਤਲਬ ਖਬਰ ਲੱਗੀ ਅਸੀਂ ਉਹਦੀ ਪੜਤਾਲ ਕਰਦੇ ਪਏ ਸੀ ਤੇ ਉਹਦੇ ਪਿੱਛੇ ਕਰਦੇ ਆ ਸਾਨੂੰ ਮਤਲਬ ਵੀ ਵੀ ਸਾਡੇ ਨਾਲ ਮਤਲਬ ਇਹਨਾਂ ਨੇ ਅਸੀਂ ਜਦ ਪੁੱਛਣ ਗਏ ਸੀ ਤੇ ਵੀ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਬਿਨਾ ਤਲਾਕ ਤੋਂ ਕੀਤਾ ਦੂਜਾ ਸ਼ਾਦੀ ਕਿਵੇਂ ਮਤਲਬ ਕਰ ਸਕਦੇ ਜੀ ਤੇ ਉਹਨਾਂ ਅੱਗੋਂ ਸਾਡੇ ਦੇ ਹੱਥੋਂ ਪਾਈ ਕੀਤਾ ਸਾਡੇ ਨਾਲ ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਮਤਲਬ ਸਾਡੇ ਦੇ ਗਾਂ ਲੈਵਾ ਉਲਟਾ ਸਾਡੇ ਦੇ ਬਾਅਦ ਚ ਦਬਾਅ ਬਣਾਉਂਦੇ ਪਏ ਹੋ ਵੀ ਤੁਸੀਂ ਜਿਹੜੇ ਸਾਡੇ ਤੇ ਮਤਲਬ ਵੀ ਕੇਸ ਲਾਏ ਨੇ ਉਹ ਸਾਰੇ ਕੇਸ ਵਾਪਸ ਲਓ ਨਹੀਂ ਤੇ ਅਹੀਂ ਤੁਹਾਡੇ ਤੇ ਪਰਚਾ ਮਤਲਬ ਕਰਵਾ ਦੇਣਾ ਵਾ ਜਿਦੋਂ ਅਸੀਂ ਸਾਡੀ ਮਾਰਕੋਡ ਕੀਤੀ ਆ ਕਿਲਾ ਜਰ ਪਹਿਲਾਂ ਵਿਆਹ ਕੀਤਾ ਵਾ ਵਿਆਹ 15 1 2024 ਨੂੰ ਜਿਹੜਾ ਇਹਨੇ ਦੂਜੀ ਸ਼ਾਦੀ ਕੀਤੀ ਹੋਈ ਕਿਵੇਂ ਪਤਾ ਚੱਲਿਆ ਤੁਹਾਨੂੰ ਸਾਨੂੰ ਕਿਸੇ ਤੋਂ ਇਤਲਾਹ ਮਿਲੀ ਸੀ ਤੇ ਅਸੀਂ ਉਹਦਾ ਪਰ ਪਤਾ ਕੀਤਾ ਮਤਲਬ ਪੇछा ਕੀਤਾ ਵਾ ਤੇ 3 ਵਜੇ ਨਾ ਜਿਹੜੇ ਪਿਪਲੀ ਸਾਹਿਬ ਗੁਰਦੁਆਰੇ ਗਏ ਨੇ ਤੇ 3 ਵਜੇ ਗੁਰਦੁਆਰਾ ਸਾਹਿਬ ਪਿਪਲੀ ਸਾਹਿਬ ਗਏ ਨੇ ਉਥੋਂ ਫਿਰ ਇਹ ਨਿਕਲ ਕੇ ਪਤਾ ਨਹੀਂ ਇਹਨਾਂ ਫੇਰ ਇਹ ਕਰਵਾਏ ਆ ਉੱਥੇ ਰਹੇ ਨੇ ਫਿਰ ਉਸ ਤੋਂ ਬਾਅਦ ਇਹ ਸਾਹਮਣੇ ਜੋਲੀ ਸਵੀਟ ਹੈਗੀ ਆ ਜਿੱਥੇ ਇਹਨਾਂ ਨੇ ਚਾਹ ਪਾਣੀ ਬੈਠ ਕੇ ਪੀਤਾ ਉਹਦੀ ਵੀਡੀਓ ਵੀ ਅਸੀਂ ਥੋੜੀ ਜੀ ਕਢਾਈ ਹੋਈ ਸੀ ਬਾਕੀ ਹੈ ਨਹੀਂ ਤੇ ਉਹਦੇ ਅਕੋਰਡੈਂਟ ਅਸੀਂ ਇਹਨਾਂ ਦਾ ਫਿਰ ਪਿੱਛਾ ਕੀਤਾ ਵੀ ਇਹਨਾਂ ਨੇ ਘਰੇ ਜਾਣਾ ਰੈਸੈਂਸੀ ਜਾਣਾ ਉਸ ਤੋਂ ਪਹਿਲਾਂ ਅਸੀਂ ਸਿਸਟਰ ਮੇਰੀ ਨੇ ਮਤਲਬ ਵੀ ਦਰਖਾਸਤ ਲੂਪੋਗੇ ਥਾਣੇ ਦੇ ਵਿੱਚ ਦਿੱਤੀ ਹੋਈ ਸੀ ਕਿ ਜਿਹੜੀ ਪੁਲਿਸ ਸਾਡੇ ਨਾਲ ਉਸ ਟਾਈਮ ਨਹੀਂ ਤੁਰੀ ਜੇ ਉਹ ਪੁਲਿਸ ਤੁਰਦੀ ਤੇ ਫਿਰ ਉਹਨਾਂ ਨੂੰ ਮੌਕੇ ਤੇ ਹੀ ਮਤਲਬ ਫੜਿਆ ਜਾ ਸਕਦਾ ਸੀ ਡਿਵੋਰਸ ਹੋਇਆ ਤੁਹਾਡੀ ਨਹੀਂ ਜੀ ਮੇਰੀ ਭੈਣ ਨਾਲ ਕੋਈ ਡਿਵੋਰਸ ਨਹੀਂ ਆ ਡਿਵੋਰਸ ਤੋਂ ਬਿਨਾ ਹੀ ਉਹਨਾਂ ਜਿਹੜਾ ਦੂਜੀ ਸ਼ਾਦੀ ਮਿਲ ਕਰ ਲਈ ਹੋਈ ਹੋਈ ਹੁਣ ਅਸੀਂ ਇਹੀ ਚਾਹੁੰਦੇ ਆ ਵੀ ਸਾਨੂੰ ਉਸ ਤੋਂ ਇਨਸਾਫ ਮਿਲੇ ਜੋ ਮੇਰੀ ਭੈਣ ਦਾ ਹੱਕ ਵਾਂੰਦਾ ਉਸ ਨੂੰ ਉਹਦਾ ਦਵਾਇਆ ਜਾ ਇਨਸਾਫ ਦਵਾਇਆ ਜਾਵੇ ਉਸਨੂੰ ਬਹੁਤ ਜ਼ਿਆਦਾ ਥੱਕਾ ਆ 10 ਸਾਲ ਉਹਦੇ ਵਿਆਹ ਹੋ ਗਏ ਨੇ 10 ਸਾਲ ਨੂੰ ਉਹਦੇ ਵਿਆਹ ਨੂੰ ਹੋ ਗਏ ਨੇ ਤੇ ਕੀ ਮਿਲ ਹੁਣ ਉਹ ਕਿਹੜੇ ਬੰਦੇ ਨੂੰ ਜਾਵੇ ਉਸਨੇ ਤੇ ਦੂਜੀ ਸ਼ਾਦੀ ਕਰ ਲਈ ਹੋਈ ਪਰ ਇਸ ਦਾ ਨਹੀਂ ਸੋਚਿਆ ਇਸ ਦੀ ਜ਼ਿੰਦਗੀ ਪਹਿਲਾਂ ਮੈਂ ਉਸਨੂੰ ਮਾਰਕਟ ਕਰਕੇ ਉਹਨੂੰ ਘਰੋਂ ਕੱਢ ਆਇਆ ਫਿਰ ਉਸੇ ਕੇਸ ਵੀ ਇਹਨੇ ਲਾਤੇ ਸੀ ਫਿਰ ਅਸੀਂ ਵੀ ਉਹਦਾ ਕੇਸ ਇੱਕ ਕਸਟਡੀ ਦਾ ਬੱਚੇ ਦਾ ਜਿਹੜਾ ਉਹਦੇ ਕੋਲ ਸੀ ਰੱਖਿਆ ਸੀ ਉਹਦਾ ਵੀ ਕੇਸ ਚੱਲਦਾ ਸਾਡੇ ਕੋਲ ਕੋਰਟ ਦੇ ਵਿੱਚ ਪੈਂਡਿੰਗ ਪਿਆ ਵਾ ਫਿਰ ਇੱਕ ਕੇਸ ਖਰਚੇ ਦਾ ਲਾਇਆ ਸੀ ਉਹ ਖਰਚਾ ਵੀ ਨਹੀਂ ਦਿੰਦਾ ਪਿਆ ਘਰੇ ਵੀ ਇਹ ਦਿਨਾਂ ਮਾਰਕੁੱਟ ਕਰਕੇ ਤਾਨਨੇ ਮੇਨੇ ਨੂੰ ਦਿੰਦਾ ਸੀ ਸਭ ਤੋਂ ਜ਼ਿਆਦਾ ਦਖਲਅੰਦਾਜ਼ੀ ਇਹਦੀ ਜਿਹੜੀ ਨਨਾਨਾਣ ਤੇ ਨਨਾਨ ਵਈਆ ਪੁਲਿਸ ਵਾਲਾ ਅਵਤਾਰ ਸਿੰਘ ਜਿਹਦੀ ਸ਼ਹਿ ਦੇ ਨਾਲ ਉਹ ਕਹਿੰਦਾ ਵੀ ਸਾਡਾ ਤੁਸੀਂ ਕੀ ਕਰ ਸਕਦੇ ਜੀ ਅਸੀਂ ਮਤਲਬ ਪੁਲਿਸ ਸਾਡੇ ਨਾਲ ਹੀ ਅਸੀਂ ਪੈਸੇ ਦੇ ਕੇ ਸਭ ਕੁਝ ਕਰਵਾ ਸਕਦੇ ਹਾਂ ਮਤਲਬ ਸਾਨੂੰ ਹਰ ਪਾਸਿਓਂ ਅਸੀਂ ਦਬਾਉਂਦੇ ਪਏ ਨੇ ਸਾਨੂੰ ਕਿਸੇ ਪਾਸਿਓਂ ਕੋਈ ਇਨਸਾਫ ਨਹੀਂ ਮਿਲਦਾ ਪਿਆ ਇਸਤੇ ਪਹਿਲਾਂ ਵੀ ਅਸੀਂ ਇੱਕ ਮਾਰਕਟ ਦਾਜ ਦਾ ਜਿਹੜਾ ਉਹ ਪਰਚਾ ਆਲਰੇਡੀ ਤੇ ਦਰਜ 2020 ਦੇ ਵਿੱਚ ਤੇ ਉਹਦੀ ਵੀ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਉਸ ਤੋਂ ਬਾਅਦ ਹੋਈ